ਪੁੱਤ, ਤੈਨੂੰ ਮੈਂ ਕੁਝ ਅਮਾਨਤ ਦੇਣ ਲੱਗੀ ਆਂ, ਚੰਗਾ? ਇਹਨੂੰ ਸਾਂਭ ਕੇ ਰੱਖੀਂ, ਤੂੰ ਦੋ ਧੀਆਂ ਦੀ ਮਾਂ, ਤੇਰੇ ਕੰਮ ਆਊ, ਚੰਗਾ? ਆਹ ਇੱਕ ਤਾਂ ਕੜਾ ਵਾ, ਬਾਅਦ ਚ ਪਤਾ ਨਹੀਂ ਹੁੰਦਾ ਕੋਈ ਤੇਰੀ ਧੀਆਂ ਦੇ ਨਾਨਕ ਛੱਕ ਤੇ ਲਾਵੇ ਕੁਛ ਕਿ ਨਾ ਲਾਵੇ, ਚੰਗਾ? ਆਹ ਚੈਨੀ ਆ, ਆਹ ਟਿੱਕੀ ਆ, ਚੈਨੀ ਦੇ ਵਿੱਚ ਪਾ ਲਈ, ਚੰਗਾ? ਤੇ ਆਹ ਟੌਪਸ ਨੇ, ਇੱਕ ਜੋੜੀ ਆ ਟੌਪਸਾਂ ਦੀ ਆ ਤੇ ਇੱਕ ਆ ਬਾਲੀਆਂ ਨੇ ਛੋਟੀ ਛੋਟੀਆਂ। ਇਹ ਸਾਂਭ ਕੇ ਰੱਖੀਂ, ਮੇਰੇ ਵੱਲੋਂ ਤੇਰੀ ਨਾਨਕ ਛੱਕ ਦਾ ਸਮਾਨ ਆ ਇਹ। ਮੈਂ ਆਪਣੀ ਫਰਜ਼ ਪੂਰਾ ਕਰ ਚੁੱਕੀ, ਚੰਗਾ?
ਮੰਮੀ, ਭਾਬੀ ਤੇ ਵੀਰਾ ਤੇ ਬਾਪੂ ਤਾਂ ਨੀ ਗੁੱਸੇ ਹੋਣਗੇ?
ਕੋਈ ਨਹੀਂ ਗੁੱਸੇ ਹੁੰਦਾ, ਸਭ ਨੂੰ ਮੈਂ ਦੱਸਤਾ, ਇੰਨਾ ਹੀ ਸਮਾਨ ਵੰਡ ਕੇ ਮੈਂ ਤੇਰੀ ਭਰਜਾਈ ਨੂੰ ਵੀ ਦੇ ਤਾ।
ਇਹਨਾਂ ਨਾਲ
ਏਦੋਂ ਵੱਧ ਹੀ ਦਿੱਤਾ, ਦੇਖ ਤੇਰੇ ਭਰਾ ਕੋਲ ਸਾਰੀ ਜ਼ਮੀਨ ਆ, ਮੇਰਾ ਇੰਨਾ ਵੀ ਹੱਕ ਨਹੀਂ ਬਣਦਾ ਧੀ ਨੂੰ ਦੇਣ ਦਾ?
ਇਹਨਾਂ ਨਾਲ ਤਾਂ ਮੈਨੂੰ ਇੱਕ ਏਸੀ ਲੈ ਦਿੰਦੇ।
ਪੁੱਤ, ਏਸੀ ਤਾਂ ਕੋਈ ਛੋਟੀ ਜਿਹੀ ਗੱਲ ਸੀ, ਕੋਈ ਖਾਸ ਵੱਡੀ ਗੱਲ ਨਹੀਂ ਹੈਗੀ, ਪਰ ਏਸੀ ਦੇਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਲੜਾਈ ਪੈਣੀ ਸ਼ੁਰੂ ਹੋ ਜੂਗੀ। ਦੇਖ ਬਿਜਲੀ ਅਗਲਾ ਤੇਰੀ ਸੱਸ ਮਾਂ ਬੁੜ ਬੁੜ ਕਰੂਗੀ ਏਸੀ ਲੱਗੀ ਤੇ। ਪੁੱਤ, ਉਹਦੇ ਨਾਲ ਤਾਂ ਵਿਹੜੇ 'ਚ ਚਾਰ ਦਰਖਤ ਲਾ ਲਈਏ।